ਸੋਨੇ ਚਾਂਦੀ ਦੀਆਂ ਕੀਮਤਾਂ ਜਿੱਥੇ ਅਸਮਾਨ ਨੂੰ ਛੂੰਹਦੀਆਂ ਹੋਈਆਂ ਨਜ਼ਰ ਆ ਰਹੀਆਂ ਸੀਗੀਆਂ, ਤੇ ਉੱਥੇ ਹੀ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇਸ ਵਾਰ ਯਾਨੀ ਕਿ ਅੱਜ ਗਿਰਾਵਟ ਦੇਖਣ ਨੂੰ ਮਿਲੀ ਹੈ। ਜੀ ਹਾਂ, ਸੋਨੇ ਦੀ ਕੀਮਤ ਦੇ ਵਿੱਚ ਇੱਕ ਹਜ਼ਾਰ ਇੱਕ ਸੌ ਚੌਂਤੀ ਰੁਪਏ ਗਿਰਾਵਟ ਦੇਖਣ ਨੂੰ ਮਿਲੀ ਹੈ, ਜਿਸ ਕਰਕੇ ਸੋਨੇ ਦੀ ਕੀਮਤ ਇਕਹੱਤਰ ਹਜ਼ਾਰ ਦੇ ਕੋਲ ਪਹੁੰਚ ਚੁੱਕੀ ਹੈ। ਜੇਕਰ ਸੋਨੇ ਦੀ ਗੱਲ ਕੀਤੀ ਜਾਵੇ ਤਾਂ ਚੁਹੱਤਰ ਤੋਂ ਪਾਰ ਚਲਿਆ ਗਿਆ ਸੀਗਾ, ਜਿਸ ਤੋਂ ਬਾਅਦ ਹੌਲੀ-ਹੌਲੀ ਸੋਨੇ ਦੀ ਕੀਮਤ ਘਟਣੀ ਸ਼ੁਰੂ ਹੋ ਗਈ, ਫਿਰ ਬਹੱਤਰ ਹੋ ਗਿਆ, ਹੁਣ ਬਹੱਤਰ ਤੋਂ ਵੀ ਇੱਕ ਹਜ਼ਾਰ ਇੱਕ ਸੌ ਚੌਂਤੀ ਰੁਪਏ ਕੀਮਤ ਘਟਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਅੱਜ ਸੋਨੇ ਦੀ ਕੀਮਤ ਜਿਹੜੀ ਹੈ ਇਕਹੱਤਰ ਹਜ਼ਾਰ ਚਾਰ ਸੌ ਇਕਤਾਲੀ ਰੁਪਏ, ਯਾਨੀ ਕਿ ਦਸ ਗ੍ਰਾਮ ਚੌਵੀ ਕੈਰਟ ਸੋਨਾ ਜਿਹੜਾ ਇੱਕ ਹਜ਼ਾਰ ਤਿੰਨ ਸੌ ਇੱਕ ਸੌ ਚੌਂਤੀ ਰੁਪਏ ਘਟ ਚੁੱਕਾ ਹੈ ਤੇ ਹੁਣ ਉਸ ਦੀ ਕੀਮਤ ਜਿਹੜੀ ਆ ਇਕਹੱਤਰ ਹਜ਼ਾਰ ਚਾਰ ਸੱਤ ਸੌ ਇਕਤਾਲੀ ਰੁਪਏ ਹੋ ਚੁੱਕੀ ਹੈ। ਇਸ ਦੇ ਨਾਲ ਹੀ ਚਾਂਦੀ ਦੀ ਗੱਲ ਕੀਤੀ ਜਾਵੇ ਤਾਂ ਚਾਂਦੀ ਦੀ ਕੀਮਤ ਜਿਹੜੀ ਹੈ ਉਹ ਵੀ ਘਟ ਚੁੱਕੀ ਹੈ, ਇੱਕ ਹਜ਼ਾਰ ਛੇ ਸੌ ਸਤਾਹਠ ਰੁਪਏ ਸਸਤੀ ਹੋਈ ਹੈ ਚਾਂਦੀ। ਇਸ ਦੇ ਨਾਲ ਹੀ ਉਣਾਸੀ ਹਜ਼ਾਰ ਅੱਠ ਸੌ ਸਤਾਸੀ ਰੁਪਏ ਪ੍ਰਤੀ ਕਿਲੋਗ੍ਰਾਮ ਵਿਕ ਰਹੀ ਹੈ ਹੁਣ ਚਾਂਦੀ। ਜੇਕਰ ਦਿੱਲੀ ਦਾ ਭਾਅ ਚੈੱਕ ਕੀਤਾ ਜਾਵੇ ਤਾਂ ਦਿੱਲੀ ਦੇ ਵਿੱਚ ਦਸ ਗ੍ਰਾਮ ਬਾਈ ਕੈਰਟ ਸੋਨੇ ਦੀ ਕੀਮਤ ਛਿਆਹਠ ਹਜ਼ਾਰ ਤਿੰਨ ਸੌ ਰੁਪਏ ਤੋਂ ਦਸ ਗ੍ਰਾਮ ਚੌਵੀ ਕੈਰਟ ਦੀ ਕੀਮਤ ਹੁਣ ਬਹੱਤਰ ਹਜ਼ਾਰ ਤਿੰਨ ਸੌ ਦਸ ਹੋ ਗਈ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਇੱਕ ਜਨਵਰੀ ਨੂੰ ਸੋਨਾ ਤਰੇਹਠ ਹਜ਼ਾਰ ਤਿੰਨ ਸੌ ਬਵੰਜਾ ਰੁਪਏ ਸੀਗਾ ਤੇ ਫਿਰ ਇਕਹੱਤਰ ਹਜ਼ਾਰ ਚਾਰ ਸੌ ਇਕਤਾਲੀ ਰੁਪਏ ਪ੍ਰਤੀ ਦਸ ਗ੍ਰਾਮ ਦੇ ਉੱਤੇ ਪਹੁੰਚ ਗਿਆ। ਫਿਰ ਉਸ ਦੇ ਨਾਲ ਹੀ ਚਾਂਦੀ ਜਿਹੜੀ ਹੈ ਤਿਹੱਤਰ ਹਜ਼ਾਰ ਤਿੰਨ ਸੌ ਪਚਾਨਵੇਂ ਰੁਪਏ ਤੋਂ ਵੱਧ ਕੇ ਉਣਾਸੀ ਹਜ਼ਾਰ ਅੱਠ ਸੌ ਸਤਾਸੀ ਰੁਪਏ ਤੱਕ ਪਹੁੰਚ ਜਾਂਦੀ ਹੈ। ਇਸ ਦੇ ਨਾਲ ਹੀ ਜੇਕਰ ਦੇਖਿਆ ਜਾਵੇ ਤਾਂ ਵੀਹ ਸੌ ਤੀਹ ਤੱਕ ਇੱਕ ਪੁਆਇੰਟ ਅਠਾਹਠ ਲੱਖ ਰੁਪਏ ਤੱਕ ਪ੍ਰਤੀ ਦਸ ਗ੍ਰਾਮ ਸੋਨਾ ਹੋ ਸਕਦਾ ਹੈ, ਯਾਨੀ ਕਿ ਵੀਹ ਸੌ ਤੀਹ ਤੱਕ ਲੱਖ ਰੁਪਏ ਤੱਕ ਕੀਮਤ ਜਿਹੜੀ ਹੈ ਸੋਨੇ ਦੀ ਜਾ ਸਕਦੀ ਹੈ, ਜਿਸ ਕਰਕੇ ਆਮ ਲੋਕਾਂ ਦੀਆਂ ਜੇਬਾਂ ਉਸ ਵਕਤ ਢਿੱਲੀਆਂ ਹੋਣਗੀਆਂ ਤੇ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਵੀ ਕਰਨਾ ਪਵੇਗਾ। ਇਸ ਦੇ ਨਾਲ ਹੀ ਅਨੁਮਾਨ ਲਗਾਇਆ ਜਾ ਰਿਹਾ ਕਿ ਵੀਹ ਸੌ ਤੀਹ ਤੱਕ ਦਸ ਗ੍ਰਾਮ ਸੋਨਾ ਜਿਹੜਾ ਉਸੇ ਲੱਖ ਰੁਪਏ ਤੱਕ ਕੀਮਤ ਪਹੁੰਚ ਜਾਵੇਗੀ, ਜਿਸ ਕਰਕੇ ਉਛਾਲ ਜਿਹੜਾ ਸੋਨੇ ਦੀ ਕੀਮਤ ਦੇ ਵਿੱਚ ਦੇਖਣ ਨੂੰ ਮਿਲੇਗਾ। ਪਰ ਹੁਣ ਦੀ ਮੌਜੂਦਾ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਜਨਵਰੀ ਮਹੀਨੇ ਤੋਂ ਹੀ ਸੋਨੇ ਦੀਆਂ ਕੀਮਤਾਂ ਅਸਮਾਨ ਨੂੰ ਛੂੰਹਦੀਆਂ ਹੋਈਆਂ ਨਜ਼ਰ ਆ ਰਹੀਆਂ ਸੀਗੀਆਂ। ਤੇ ਦੱਸ ਦਈਏ ਕਿ ਅੱਜ ਸੋਨੇ ਦੀ ਕੀਮਤ ਦੇ ਵਿੱਚ ਘਾਟਾ ਦੇਖਣ ਨੂੰ ਮਿਲ ਰਿਹਾ ਹੈ, ਇੱਕ ਹਜ਼ਾਰ ਇੱਕ ਸੌ ਚੌਂਤੀ ਰੁਪਏ ਸਸਤਾ ਹੋਇਆ ਸੋਨਾ, ਜਿਸ ਦੀ ਹੁਣ ਕੀਮਤ ਇਕਹੱਤਰ ਹਜ਼ਾਰ ਇੱਕ ਸੌ ਚੁਹੱਤਰ ਰੁਪਏ ਪ੍ਰਤੀ ਦਸ ਗ੍ਰਾਮ ਦੇ ਕੋਲ ਕੋਲ ਪਹੁੰਚ ਚੁੱਕੀ ਹੈ।